ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਆਈ ਹੋਈ ਸੀਗੀ ਪਿੰਡ, ਜਾਣੀ ਕਿ ਆਪਦੇ ਪੇਕੇ ਘਰ। ਸਾਰਿਆਂ ਨੂੰ ਪਤਾ ਹੀ ਹੈ ਹਨਾ ਕਿ ਮੇਰੇ ਭਰਾ ਦਾ ਵਿਆਹ ਹੈਗਾ ਤੇ ਉਹਦੇ ਕਰਕੇ ਆਪਾਂ ਪਿੰਡ ਆਏ ਹੋਏ ਸੀਗੇ। ਠੰਡ ਬਹੁਤ ਜ਼ਿਆਦਾ ਤੀ ਇੱਥੇ। ਅਸੀਂ ਸਵੇਰ ਦਾ ਟਾਈਮ ਹੈ, ਚੁੱਲ੍ਹੇ ਤੇ ਰੋਟੀ ਬਣਾ ਰਹੇ ਸੀ ਬਾਹਰੇ, ਤੇ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ ਜੀ, ਨਾਲੇ ਸੇਕ ਲੈਂਦੇ ਆ, ਨਾਲੇ ਚਲੋ ਰੋਟੀ ਬਣ ਜਾਂਦੀ ਹੈ। ਇਸ ਵਾਰੀ ਪਤਾ ਨਹੀਂ ਕਿਉਂ ਜੀ ਠੰਡ ਘਟਣ ਦਾ ਨਾਮ ਹੀ ਨਹੀਂ ਲੈਂਦੀ, ਬਹੁਤ ਜ਼ਿਆਦਾ ਠੰਡ ਪੈ ਰਹੀ ਹੈ। ਤੇ ਕਿਉਂਕਿ ਕਿੰਨਾ ਟਾਈਮ ਹੋ ਗਿਆ ਸੂਰਜ ਹੀ ਨਹੀਂ ਨਿਕਲਿਆ। ਇੱਥੇ ਭੈਣ ਉਰੀ ਵੀ ਆਏ ਹੋਏ ਸੀਗੇ ਨਾਲ ਮੇਰੇ, ਮੈਂ ਤੇ ਚਾਚੀ ਜੀ ਰੋਟੀ ਲਾ ਰਹੇ ਤੇ ਬਾਕੀ ਖਾ ਰਹੇ ਨੇ। ਇੱਧਰ ਮੇਰੇ ਪਾਪਾ ਬੈਠੇ ਆ, ਉੱਧਰ ਹਰਸ ਬੈਠਾ ਹੈ। ਭੈਣ ਉਰੀਆਂ ਰੋਟੀ ਫੜਾਉਂਦੀਆਂ ਨੇ। ਸਾਰੇ ਜਾਣਿਆਂ ਦਾ ਪਹਿਲਾਂ ਸਵੇਰੇ ਰੋਟੀ ਟੁੱਕ ਦਾ ਨਿਬੜ ਜਾਂਦਾ। ਮਸ਼ੀਨ ਵੀ ਮੈਂ ਉਰੇ ਹੀ ਚੱਕ ਲਿਆਂਦੀ ਤੀ। ਫਿਰ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਸਿਲਾਈ ਵੀ ਕਰਦੇ ਹਾਂ ਕੱਪੜੇ, ਕੱਪੜਿਆਂ ਦਾ ਕੰਮ ਨਿਬੜ ਜੂਗਾ। ਇਹ ਸਾਡੀ ਹੈਗੀ ਜੀ ਅੰਦਰ ਕੋਠੀ ਦੇ ਵਿੱਚ ਰਸੋਈ। ਅਸੀਂ ਬਾਹਰ ਹੀ ਚੁੱਲ੍ਹੇ ਤੇ ਅੱਗ ਮਚਾ ਲੈਂਦੇ ਹਾਂ, ਅੰਦਰ ਠੰਡ ਜਿਹੀ ਲੱਗੀ ਜਾਂਦੀ ਹੈ, ਕਿਉਂਕਿ ਅੰਦਰ ਐਂ ਜੇ ਲੱਗਦਾ ਵੀ ਖੜ੍ਹ ਕੇ ਜੇ ਕੰਮ ਕਰਨਾ ਔਖਾ ਲੱਗਦਾ। ਚਲੋ ਬਾਹਰ ਚੁੱਲ੍ਹੇ ਤੇ ਆਸਾਨੀ ਨਾਲ ਕੰਮ ਹੋ ਜਾਂਦਾ। ਤੇ ਹੁਣ ਅਸੀਂ ਚੱਲੇ ਹਾਂ ਜੀ ਬਾਜ਼ਾਰ, ਤੇ ਜਿਹੜੇ ਛੋਟੇ ਛੋਟੇ ਕੰਮ, ਕਿਉਂਕਿ ਰੋਜ਼ ਹੀ ਬਾਜ਼ਾਰ ਜਾਣ ਦਾ ਕੰਮ ਰਹਿੰਦਾ ਆ, ਕੁਛ ਨਾ ਕੁਛ ਯਾਦ ਆ ਜਾਂਦਾ। ਬਾਕੀ ਧੂਰੀ ਆਪਾਂ ਨੂੰ ਨੇੜੇ ਹੀ ਹੈ ਹਨਾ, ਸਾਨੂੰ 4 ਕੁ ਕਿਲੋਮੀਟਰ ਹੀ ਪੈ ਜਾਂਦੀ ਹੈ ਪਿੰਡ ਤੋਂ, ਜਹਾਂਗੀਰ ਤੋਂ। ਹੁਣ ਅਸੀਂ ਧੂਰੀ ਚੱਲੇ ਤੇ ਨਾਲੇ ਤਾਂ ਜੁੱਤੀਆਂ ਜੋੜੇ ਜੇ ਲੈਣੇ ਆ। ਹੁਣ ਆਪਾਂ ਇੱਥੇ ਆ ਗਏ ਜੁੱਤੀਆਂ ਵਾਲੀ ਦੁਕਾਨ ਤੇ, ਤੇ ਵੀਰੇ ਨੇ ਵੀ ਜੁੱਤੀ ਲੈਣੀ ਹੈ, ਹਰਸ ਨੇ, ਸਾਰਿਆਂ ਨੇ ਜੁੱਤੀਆਂ ਲੈਣੀਆਂ ਨੇਗੀਆਂ। ਪਹਿਲਾਂ ਜੁੱਤੀਆਂ ਵਾਲੀ ਦੁਕਾਨ ਤੇ ਆ ਗਏ, ਜੁੱਤੀਆਂ ਲਵਾਂਗੇ ਅਸੀਂ।
ਹਾਂਜੀ ਹਾਂਜੀ।
ਘੈਂਟ ਜੀ।
ਕੋਈ ਘੈਂਟ ਦੇ ਦਾਂਗੇ।
ਪਹਿਲਾਂ ਭਾਈ ਮੇਰੇ ਮੂੰਹ ਕਣੀ ਝਾਕਣ ਲੱਗ ਥੱਲੇ, ਮੈਂ ਕਿਹਾ ਘੈਂਟ ਜੀ। ਚਾਹੇ ਲੈਣੀ ਸਸਤੀ ਹੋਵੇ, ਠੀਕ ਜੀ ਹੋਵੇ, ਪਰ ਘੈਂਟ ਕਹਿ ਕੇ ਇਹਨਾਂ ਦੇ ਉਹ ਹਿੱਲ ਜਾਂਦੇ ਨੇ ਵਿਚਾਰਿਆਂ ਦੇ, ਹਨਾ। ਤੂੰ ਵੀ ਲੈਣੀ ਹੈ?
ਕਹੀ ਜੀਆਂ।
ਜਿਵੇਂ ਮੁੰਡਿਆਂ
ਜਿਵੇਂ ਆਹ ਪਹਿਲਾਂ ਦਿਖਾਈ ਸੀ ਨਾ, ਜਿਵੇਂ ਆਹ ਚੀਜ਼ ਹੋ ਗਈ।
ਫੈਂਸੀ ਫੂੰਸੀ ਆਉਣੇ ਸ਼ੁਰੂ ਹੋ ਜਾਣਗੇ ਵੀਰੇ। ਸਿੰਪਲ 'ਚ ਤਾਂ ਫਿਰ ਦੇਖ, ਆਹੀ ਆਈਟਮਾਂ ਜਿਹੜੀਆਂ ਦਿਖਾਈਆਂ ਤੁਹਾਨੂੰ, ਉਹ ਸਿੰਪਲ 'ਚ ਚੱਲਦੀਆਂ ਨੇਗੀਆਂ।
ਹਾਂ, ਜਿਹੜੀ ਆ ਜੁੱਤੀ ਹੈਗੀ, ਇਹ ਹੈਗੀ ਸਿੰਪਲ ਸੋਬਰ ਚ ਵੀਰੇ।
ਜਿਹੀ ਤੂੰ ਮੰਗਦਾ ਪਹਿਲਾਂ ਦਿਖਾਈਆਂ ਨੇ, ਇਹ ਤਾਂ ਵਧੀਆ ਜੁੱਤੀਆਂ ਜਿਹੜੇ ਤੂੰ ਮੰਗਦਾ, ਸਿੰਪਲ ਸੋਬਰ ਤੇ ਵਧੀਆ। ਆਹ ਚੀਜ਼ਾਂ ਤਾਂ ਇੰਨੀਆਂ ਸੋਹਣੀਆਂ ਨੇਗੀਆਂ। ਆਹ ਤਾਂ ਬਹੁਤ ਵਧੀਆ ਟੌਮੀ ਦੀ ਜੁੱਤੀ ਹੈ।
ਇਹ ਚਾਹੇ ਜੀਨਸ ਨਾਲ ਪਾ ਲਾ, ਕੁੜਤੇ ਪਜਾਮੇ ਨਾਲ ਪਾ ਲਾ, ਫੋਟੋ ਨਾਲ ਤਾਂ ਪਈ ਜਾਂਦੀ ਹੈਗੀ।
ਲੈ ਜਾਣੀ ਹੈ, ਨਹੀਂ ਮੈਂ ਲੈਣੀ। ਬਣਾਈ ਹੋਈ ਜੁੱਤੀ ਦੇ ਦੇ।
ਜਿਹੜੀਆਂ ਐਨ ਵਧੀਆ ਗੱਠੀਆਂ ਹੋਈਆਂ ਨੇ। ਇਹ ਨਹੀਂ ਮੇਰੇ ਆਉਂਦੀ, ਇਹਦਾ ਦੇਖਣ ਨੂੰ ਪਤਾ। ਲੈ ਲੈ ਲੈ, ਇਹ ਕਿੱਥੇ ਆ ਗਈ?
ਸ਼ਾਇਦ ਤਾਂ ਵੱਡਾ ਛੋਟਾ ਹੋ ਜੂ।
ਸਾਈਜ਼ ਤਾਂ ਹੋ ਜੂ ਬੜਾ ਛੋਟੀ।
ਇਹ ਵੀ ਨਹੀਂ ਆਉਂਦੀ ਮੇਰੇ ਤਾਂ।
ਇਹ ਤਾਂ ਹੋ ਗਈ।
ਨਾ, ਔਖੀ ਹੈ, ਲੈ ਫਸ ਗਈ ਜਮੇ।
ਇਹ ਕਲਰ ਹੈ ਜਿਹਨੂੰ ਹਲਕਾ
ਇਹ ਨਾ ਮਾੜੀ ਜਿਹੀ ਵੱਡੀ ਹੋ ਗਈ।
ਬਾਲੀ ਵੀ ਨਾ ਲੈਣੀ ਬਿਨਾਂ ਪੈਰ ਚ।
ਪੈਰ ਚ ਨਹੀਂ ਜਰਾਬ।
ਉਹ ਤਾਂ ਪਾਏ ਹੋਏ ਉਂਗਲਾਂ ਘੁੱਟਦੀ ਤੀ।
ਉਹ ਪਿਆ ਜੋੜਾ।
ਉਹ ਪੈਰ 'ਚ ਪਏ ਦੇ ਹੀ ਪਤਾ ਲੱਗ ਜਾਂਦਾ ਜੀ।
ਜੋ ਪੈਰ 'ਚ ਹੀ ਪਾ ਲਿਆ ਆਪਾਂ ਨੇ।
ਇਹ ਵੀ 41 ਹੈ ਹਨਾ, ਇਹ ਵੀ 41 ਹੈ।
ਹਾਂ।
ਫੇਰ ਮੈਂ ਤੈਨੂੰ ਕਹਿ ਉਹੀ ਹੈ।
ਚੱਲ ਕੋਈ ਨਾ।
ਜੁੱਤੀ ਦਾ ਕੀ ਬਣਾ?
ਕੌਣ ਪਹਿਲਾਂ ਜੀ ਫਿਰ ਇੱਧਰ ਦਿਖਾ ਦਿੰਦੇ ਵੀ।
ਕੋਈ
ਆ ਗਈ, ਆ ਗਿਆ।
ਦੇਖੋ।
ਇਹ ਪੈਂਟ ਸ਼ਰਟ ਨਾਲ ਚੱਲ ਜੂ ਹਰਸ ਤੇਰੀ ਵਿਆਹ ਨੂੰ।
ਹਾਂ।
ਲਓ ਜੀ, ਜੁੱਤੀਆਂ ਦੀ ਚੋਇਸ ਜਿਹੜੀ ਚੱਲੀ ਜਾ ਰਹੀ ਹੈ ਤੇ ਬਾਕੀ ਲੈ ਲੀਆਂ, ਅੱਧੀਆਂ ਕੁ ਲੈ ਲੀਆਂ, ਕਿਉਂਕਿ ਇਹੀ ਜੁੱਤੀਆਂ ਤੇ ਜ਼ਿਆਦਾ ਟਾਈਮ ਲੱਗਿਆ ਦੇਖਣ ਤੇ। ਸਾਰਿਆਂ ਦੀ ਚੋਇਸ ਜਿਹੜੀ ਹੈਗੀ ਵੱਖੋ ਵੱਖਰੀ ਹੁੰਦੀ ਹੈ, ਹਨਾ। ਤੇ ਹੁਣ ਇੱਥੇ ਹਰਸ ਤੇ ਕੁਲਵਿੰਦਰ ਜੀ ਰਹਿ ਗਏ ਬਸ, ਇਹ ਲੈ ਰਹੇ ਨੇ, ਬਾਕੀ ਜੁੱਤੀਆਂ ਆਪਾਂ ਨੇ ਖਰੀਦ ਲਈਆਂ ਨੇ। ਹੁਣ ਆਪਾਂ ਆ ਗਏ ਤੇ ਜੀ ਪਰਸਾਂ ਵਾਲੀ ਦੁਕਾਨ ਤੇ, ਟੈਚੀ ਵੀ ਲੈਣਾ ਆਪਾਂ ਨੇ ਇੱਥੋਂ, ਹਨਾ। ਤੇ ਜਿਹੜਾ ਜਿਹੜਾ ਸਮਾਨ ਇੱਥੋਂ ਲੈਣਾ ਆਹ ਦੇਖੋ, ਹੁਣ ਆਪਾਂ ਇੱਥੋਂ ਵੀ ਖਰੀਦ ਲਾਂਗੇ। ਟਾਈਮ ਜਿਹੜਾ ਹੈਗਾ ਬਹੁਤ ਘੱਟ ਹੈਗਾ ਆਪਣੇ ਕੋਲੇ, ਸਮਾਨ ਜ਼ਿਆਦਾ ਲੈਣ ਵਾਲਾ। ਹੁਣ ਆਪਾਂ ਆ ਗਏ ਜੀ ਕੱਪੜਿਆਂ ਵਾਲੀ ਦੁਕਾਨ ਤੇ, ਜਿੱਥੋਂ ਹਰਸ ਨੇ ਨਾਲੇ ਵੀਰੇ ਨੇ, ਕੁਲਵਿੰਦਰ ਜੀ ਨੇ, ਇਹਨਾਂ ਨੇ ਕੱਪੜੇ ਲੈਣੇ ਆ। ਤੇ ਸਾਡੇ ਅਸੀਂ ਖਰੀਦ ਲਏ ਨੇ ਪਹਿਲਾਂ ਹੀ ਉਹ, ਕਿਉਂਕਿ ਸਿਲਾਈ ਹੋਣੇ ਆ। ਇਹ ਸੀਗਾ ਕਿ ਰੈਡੀਮੇਡ ਜਦੋਂ ਮਰਜ਼ੀ ਲੈ ਲਈਏ। ਤੇ ਕੁਛ ਇਹਨਾਂ ਨੇ ਖਰੀਦ ਵੀ ਲਏ ਪਹਿਲਾਂ, ਹਨਾ, ਉਹ ਕੁਛ ਜਿਹੜੇ ਹੈਗੇ ਨੇ ਹੁਣ ਲੈ ਰਹੇ ਨੇ। ਲਓ ਜੀ, ਹੁਣ ਆਪਾਂ ਵਾਪਸ ਚੱਲ ਪਏ ਤੇ ਘਰ ਨੂੰ। ਗੱਡੀ ਜਿਹੜੀ ਹੈਗੀ ਦੇਖੋ ਪੂਰੀ ਜ਼ਿਆਦਾ ਭਰੀ ਪਈ ਹੈ ਸਮਾਨ ਨਾਲ, ਕਿਉਂਕਿ ਵਿੱਚ ਇੱਕ ਰਸਤਾ ਜਿਹਾ ਵੀ ਖਰਾਬ ਹੋਇਆ ਪਿਆ, ਪੱਟਿਆ ਜਿਹਾ ਪਿਆ ਬਹੁਤ ਜ਼ਿਆਦਾ, ਹੌਲੀ ਹੌਲੀ ਜਾਣਾ ਪੈ ਰਿਹਾ। ਲਓ ਜੀ, ਇੱਥੇ ਹੁਣ ਮੈਂ ਰਾਤ ਦਾ ਟਾਈਮ ਹੈ, ਘੱਗਰਾ ਸਿਉਂ ਕੇ ਪਈ ਹਾਂ। ਇਹ ਮੇਰੀ ਭਰਜਾਈ ਵਾਸਤੇ ਅਸੀਂ ਘੱਗਰਾ ਬਣਾਇਆ ਜੀ, ਸਟਣ ਦਾ ਘੱਗਰਾ ਬਣਾਇਆ। ਮੈਂ ਕਿਹਾ ਚਲੋ ਅੱਜ ਘੱਗਰਾ ਬਣਾ ਕੇ ਹੀ ਪਾਉਂਗੀ।
ਇਹ ਤੇ ਲਟਕਣ ਲਾਏ ਆਪਾਂ ਨੇ ਇਹ ਵਾਲੇ, ਜਿਵੇਂ ਦਾ ਗੋਟਾ ਪੱਤੀ ਨਾਲ ਪਤਾਸੇ ਲਾਏ ਆ ਹਨਾ। ਤੇ ਘੱਗਰਾ ਪੂਰਾ ਭਾਰੀ ਘੱਗਰਾ ਵੀ ਬਣਾਤਾ ਆਪਾਂ ਨੇ, ਨਾਪ ਵਗੈਰਾ ਲੈ ਲਿਆ ਸੀਗਾ। ਇਹ ਬਣਾਇਆ ਜੀ ਮੈਂ ਸ਼ਾਲ, ਜਿੱਦਾਂ ਕਿ ਇਹ ਭਰਾ ਵਾਸਤੇ ਬਣਾਇਆ ਮੈਂ, ਜਿਹੜਾ ਵਿਆਹ ਵਾਲੇ ਦਿਨ ਲੈਣਾ ਹੈ, ਉਹਦੀ ਪੱਗ ਦੇ ਨਾਲ ਮੈਚ ਕਰਕੇ ਪਹਿਲਾਂ ਵੈਲਵਟ ਲੈਤੀ, ਫਿਰ ਮੈਂ ਘਰੇ ਸ਼ਾਲ ਤਿਆਰ ਕਰਤਾ। ਲਓ ਜੀ, ਇਹ ਦੂਸਰੇ ਦਿਨ ਦੀ ਵੀਡੀਓ। ਅੱਜ ਜਿਹੜਾ ਹੈਗਾ ਆਪਣੇ ਸੁਖਮਨੀ ਸਾਹਿਬ ਦੇ ਪਾਠ ਕਰਵਾਉਣੇ ਆ, ਜਾਪ ਕਰਾਉਣੇ ਆ। ਬਾਕੀ ਸਾਰੀ ਤਿਆਰੀ ਹੋ ਗਈ। ਜਿਹੜਾ ਹੈਗਾ ਮਹਾਰਾਜ ਦਾ ਸਰੂਪ ਲੈਣ ਗਏ ਹੋਏ ਆ ਗੁਰਦੁਆਰਾ ਸਾਹਿਬ। ਆ ਦੇਖੋ, ਸਾਰੇ ਦਰੀਆਂ ਵਗੈਰਾ ਵਿਛਾਤੀਆਂ, ਕਿਉਂਕਿ ਜਦੋਂ ਵੀ ਆਪਾਂ ਕੋਈ ਕਾਰਜ ਕਰਦੇ ਆ ਘਰੇ ਹਨਾ, ਆਪਾਂ ਪਰਮਾਤਮਾ ਦਾ ਓਟ ਆਸਰਾ ਜ਼ਰੂਰ ਲੈਂਦੇ ਆ ਜੀ। ਅਸੀਂ ਸਾਰੀਆਂ ਸਫਾਈਆਂ ਵਗੈਰਾ ਹੋ ਗਈਆਂ ਤੇ ਆਪਣੀਆਂ, ਹੁਣ ਆਉਣ ਵਾਲੇ ਨੇ ਮਹਾਰਾਜ ਦੇ ਸਰੂਪ, ਫਿਰ ਆਪਾਂ ਮੱਥਾ ਟੇਕਦੇ ਆ, ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ। ਇੱਧਰ ਆਪਣੇ ਰੱਖੀ ਹੋਈ ਸੀਗੀ ਚਾਹ, ਕਿਉਂਕਿ ਚਾਹ ਸਵੇਰ ਤੋਂ ਹੀ ਚੱਲ ਰਹੀ ਸੀ ਹਨਾ, ਕਿਉਂਕਿ ਦੁੱਧ ਫੜਾਉਣ ਵਾਲੇ ਵੀ ਆ ਰਹੇ ਤੇ ਹਨਾ, ਉਹਦੇ ਕਰਕੇ ਬਸ ਜਦੋਂ ਚਾਹ ਬਣ ਜਾਂਦੀ ਤੇ ਉਹ ਢੋਲੀ 'ਚ ਪਾ ਦਿੰਦੇ ਤੇ ਨਾਲ ਦੀ ਨਾਲ ਹੋਰ ਚਾਹ ਰੱਖੀ ਜਾਂਦੀ ਤੀ। ਕਿਉਂਕਿ ਪਿੰਡਾਂ ਦੇ ਵਿੱਚ ਹਨਾ ਜਿਵੇਂ ਰਿਵਾਜ ਹੁੰਦਾ ਹੈਗਾ, ਦੁੱਧ ਫੜਾਉਣ ਵਾਲੇ ਜਾਂ ਹੋਰ ਭੈਣ ਭਾਈ ਆਉਂਦੇ ਨੇ, ਪਹਿਲਾਂ ਸਾਰਿਆਂ ਨੂੰ ਚਾਹ ਦਿੱਤੀ ਜਾਂਦੀ ਹੈ। ਅੱਜ ਤਾਂ ਵੈਸੇ ਵੀ ਜਿਹੜੀ ਹੈਗੀ ਬਹੁਤ ਜ਼ਿਆਦਾ ਠੰਡ ਹੈਗੀ, ਧੁੰਦ ਪੈ ਰਹੀ ਹੈ।
ਨਾਉ ਨ ਪਾਈਐ ਬੁਝੋ ਕਰ ਵਿਚਾਰ, ਨਾਨਕ ਪੂਰੈ ਭਾਗ ਸਤਿਗੁਰ ਮਿਲੈ।
ਇੱਧਰ ਤਿਆਰ ਹੋ ਰਹੀਆਂ ਨੇ ਜੀ ਕੜਾਹ ਪ੍ਰਸ਼ਾਦ ਦੀਆਂ ਦੇਗਾਂ, ਬਾਬਾ ਜੀ ਦੇਗ ਤਿਆਰ ਕਰ ਰਹੇ ਨੇ।
ਮੈਂ ਇੱਧਰ ਬਹਿੰਦੀ ਆ।